ਪੰਜਾਬ ਦੇ ਨੌਜਵਾਨਾਂ ਦੀਆਂ ਵਿਦੇਸ਼ ਦੀ ਧਰਤੀ ਤੇ ਮੌਤ ਦੀਆਂ ਖਬਰਾਂ ਲਗਾਤਾਰ ਸਾਹਮਣੇ ਆ ਰਹੀਆਂ ਨੇ। ਇਸੇ ਕੜੀ ਵਿੱਚ ਇੱਕ ਹੋਰ ਨੌਜਵਾਨ ਦੀ ਮੌਤ ਹੋਈ ਹੈ। ਵਿਦੇਸ਼ ਦੀ ਧਰਤੀ ਤੇ 6 ਸਾਲ ਪਹਿਲਾਂ ਰੋਜ਼ੀ ਰੋਟੀ ਦੀ ਤਲਾਸ਼ ਵਿੱਚ ਗਿਆ ਨੌਜਵਾਨ ਹਾਦਸੇ ਦਾ ਸ਼ਿਕਾਰ ਹੋ ਗਿਆ ਸੀ। ਮ੍ਰਿਤਕ ਨੌਜਵਾਨ ਦੀ ਉਮਰ 26 ਸਾਲ ਸੀ ਤੇ ਬਰਿੰਦਰ ਸਿੰਘ ਜਦੋਂ ਆਪਣੇ ਦੋਸਤਾਂ ਨਾਲ ਕਿਤੇ ਜਾ ਰਿਹਾ ਸੀ ਤਾਂ ਹਾਦਸੇ ਦਾ ਸ਼ਿਕਾਰ ਹੋ ਗਿਆ ਸੀ ਤੇ ਉਸ ਦੀ ਮੌਤ ਦੀ ਖਬਰ ਪਰਿਵਾਰ ਤੱਕ ਪਹੁੰਚੀ ਸੀ। ਪਰਿਵਾਰ ਹੁਣ ਕੇਂਦਰ ਤੇ ਪੰਜਾਬ ਸਰਕਾਰ ਨੂੰ ਮ੍ਰਿਤਕ ਨੌਜਵਾਨ ਦੀ ਦੇਹ ਭਾਰਤ ਲਿਆਉਣ ਦੀ ਮੰਗ ਕਰ ਰਿਹਾ ਹੈ।
ਸਾਡੇ ਕੋਲ ਜਾਵੇ।
80% ਪੰਜਾਬ ਬਰਬਾਦ ਹੋ ਗਿਆ। ਜਿਨ੍ਹਾਂ ਦੇ ਬੱਚੇ ਮਰ ਗਏ, ਉਹਨਾਂ ਮਾਪਿਆਂ ਦਾ ਕੀ ਹਾਲ ਆ? ਉਹ ਮਾਪੇ ਨਾ ਜਿਉਂਦੇ ਚ ਨਾ ਮਰਿਆ ਚ। ਮਰ ਗਈਆਂ ਸਾਡੀਆਂ ਸਰਕਾਰਾਂ, ਬੇੜਾ ਗਰਕ ਕਰ ਦਿੱਤਾ ਸਾਡੇ ਦੇਸ਼ ਦਾ।
ਅਸੀਂ ਦੇਖਦੇ ਸਰਕਾਰਾਂ ਨੂੰ ਕੀ ਕਰਨਾ। ਤੇ ਸਾਡੇ ਬੱਚਿਆਂ ਨੂੰ ਇੱਥੇ ਰੁਜ਼ਗਾਰ ਹੈ ਨਹੀਂ ਹੈ, ਕੋਈ ਨੌਕਰੀ ਹੈ ਨਹੀਂ ਕਿ ਅਸੀਂ ਕੀ ਕਰਨਾ ਹੈ। ਅਸੀਂ ਪੜ੍ਹਾ ਲਿਖਾ ਕੇ ਬੱਚੇ ਡਿਗਰੀਆਂ ਕਰਾ ਕੇ ਅਸੀਂ ਬਾਹਰਾਂ ਨੂੰ ਤੋਰਦੇ ਪਏ ਹੋ।
ਅਸੀਂ ਆਪਣੇ ਬੱਚੇ ਨਹੀਂ ਬਚਾ ਸਕਦੇ।
ਸਾਡੇ ਬੱਚਿਆਂ ਨੂੰ ਇੱਥੇ ਰੱਖੋ, ਸਾਡੇ ਬੱਚਿਆਂ ਨੂੰ ਨੌਕਰੀਆਂ ਦੇਵੋ।
ਜੇ ਕੋਈ ਬਚਾ ਸਕਦਾ ਤਾਂ ਬਚਾ ਲਓ ਇਸ ਦੇਸ਼ ਨੂੰ। ਇਹਨਾਂ ਬੱਚਿਆਂ ਨੂੰ ਇੱਥੇ ਰਹਿਣ ਦਿਓ, ਇਹਨਾਂ ਨੂੰ ਇੱਥੇ ਕੰਮ ਦਿਓ, ਇਹਨਾਂ ਨੂੰ ਇੱਥੇ ਰੁਜ਼ਗਾਰ ਦਿਓ, ਮਹਿੰਗਾਈ ਘੱਟ ਕਰੋ, ਇਹਨਾਂ ਨੂੰ ਵਸਣ ਦਿਓ ਘਰਾਂ ਨੂੰ।
ਇੱਥੇ ਰੁਜ਼ਗਾਰ ਖੋਲ੍ਹੋ।
ਕਿਉਂ ਘਰਾਂ ਦੇ ਘਰ ਉਜਾੜ ਦਿੱਤੇ ਆ? ਸਰਕਾਰਾਂ ਜ਼ਿੰਮੇਵਾਰ ਨੇ ਇਸ ਗੱਲ ਦੀਆਂ। ਇੰਨੀ ਮਹਿੰਗੀ ਪੜ੍ਹਾਈ ਕਰਾ ਕਰਾ ਕੇ ਲੋਕਾਂ ਨੂੰ ਕਿਤੇ ਕੋਈ ਨੌਕਰੀ ਨਹੀਂ, ਕੁਛ ਨਹੀਂ। ਕੀ ਖਾਣ ਬੱਚੇ, ਕਿੱਥੋਂ ਖਰਚੇ ਕਰਨਗੇ? ਉੱਥੇ ਜਾ ਕੇ ਬੱਚੇ ਇੱਦਾਂ ਮਰ ਰਹੇ ਨੇ, ਕੋਈ ਅਟੈਕ ਹੋ ਰਿਹਾ, ਕੋਈ ਐਕਸੀਡੈਂਟ ਹੋ ਰਿਹਾ, ਕੋਈ ਹਾਲ ਨਹੀਂ।
ਕੀ ਨਾਂ ਤੁਹਾਡਾ?
ਵੀਰ ਸ਼ਰਮਾ।
ਕੀ ਲੱਗਦਾ ਇਹ ਲੜਕਾ ਤੁਹਾਡਾ, ਕੀ ਰਿਸ਼ਤੇ ਲੱਗਦਾ?
ਮੇਰਾ ਆਪਣੇ ਭੈਣ ਦਾ ਮੁੰਡਾ।
ਤੁਹਾਨੂੰ ਕਿਸ ਤਰ੍ਹਾਂ ਮੈਸੇਜ ਮਿਲਿਆ ਬਾਹਰੋਂ ਕਿ ਇਸ ਘਰ ਹਾਦਸਾ ਵਾਪਰਿਆ?
ਸਾਨੂੰ ਉਹਦੇ ਨਾਲ ਦੇ ਮੁੰਡਿਆਂ ਦੇ ਫੋਨ ਆਏ।
ਕੀ ਕਹਿੰਦੇ ਸੀ ਉਹ?
ਉਹਨਾਂ ਨੇ ਕਿਹਾ ਪਹਿਲੋਂ ਥੋੜ੍ਹੀ ਦੇਰ ਪਹਿਲਾਂ ਕਿਹਾ ਵੀ ਬਿਮਾਰ ਹੋ ਗਿਆ, ਐਕਸੀਡੈਂਟ। ਫਿਰ ਥੋੜ੍ਹੀ ਦੇਰ ਬਾਅਦ ਫੋਨ ਆ ਗਿਆ ਕਿ ਉਹ ਖਤਮ ਹੋ ਗਿਆ, ਕਿ ਉਹਦੀ ਡੈੱਡ ਬੋਡੀ ਪੁਲਿਸ ਲੈ ਗਈ ਹੈ।
ਕੀ ਕੰਮ ਕਰਦਾ ਸੀ ਮੁੰਡਾ ਬਾਹਰ?
ਟਰਾਲਾ ਚਲਾਉਂਦਾ,
ਟਰਾਲਾ ਚਲਾਉਂਦੇ ਸੀ, ਹੋਰ ਵੀ ਕੋਈ ਕੰਮ ਕਰਦੇ ਹੋਣਗੇ, ਸਾਨੂੰ ਵੀ ਟਰਾਲਾ ਚਲਾਉਂਦਾ ਸੀ ਜ਼ਿਆਦਾ ਵੱਡਾ।
ਟਰਾਲਾ ਹੀ ਚਲਾਉਂਦਾ ਸੀਗਾ।
ਤੁਹਾਡੀ ਕੀ ਅਪੀਲ ਹੈ ਸਰਕਾਰ ਅੱਗੇ ਕਿ ਜੋ ਬੱਚੇ ਇਸ ਤਰੀਕੇ ਨਾਲ ਬਾਹਰ ਜਾ ਕੇ ਹਾਦਸੇ ਬਾਹਰ ਵਾਪਰਦੇ ਆ, ਕਿ ਸਰਕਾਰ ਇਸ ਪੰਜਾਬ ਦੇ ਵਿੱਚ ਕੰਮ ਦੇਵੇ ਤਾਂ ਵਧੀਆ ਨਹੀਂ
ਸਾਡੀ
ਨੌਕਰੀਆਂ ਦੇਵੇ, ਨੌਕਰੀਆਂ ਦੇਵੇ
ਆ?
ਹਾਂਜੀ, ਸਾਨੂੰ ਨੌਕਰੀਆਂ ਦੇਵੇ ਪੰਜਾਬ, ਸਾਡੀ
ਬੱਚਿਆਂ ਨੂੰ
ਹਾਂਜੀ, ਮੈਂ ਦੋ ਸ਼ਬਦ ਬੋਲਾਂਗੀ
ਬੇਰੁਜ਼ਗਾਰੀ ਕਿਉਂ ਇੰਨੀ?
ਸਰਕਾਰ ਅੱਗੇ।
ਸਾਡੇ ਇੱਥੇ ਦੇਵੇ ਬੱਚਿਆਂ ਨੂੰ, ਜੇ ਸਾਡੀ ਸਰਕਾਰ ਕਾਮਯਾਬ ਹੋ।
ਇਸ
ਜਨਤਾ ਦੀ ਅਪੀਲ ਤਾਂ ਇਹੀ ਹੈ,
ਬੱਚਿਆਂ ਨੂੰ
ਸਾਡਾ ਪੰਜਾਬ ਉੱਜੜ ਗਿਆ,
ਬੱਚਿਆਂ ਨੂੰ ਰੁਜ਼ਗਾਰ ਦੇਵੇ। ਪਰਿਵਾਰਾਂ ਦੇ ਪਰਿਵਾਰ ਉੱਜੜਦੇ ਪਏ ਬਾਹਰ ਜਾ ਜਾ ਕੇ।
ਜਿੱਥੇ ਕੰਮ ਹੁੰਦਾ ਤੇ ਸਰਕਾਰਾਂ।
ਭੈਣ ਜੀ, ਕੀ ਨਾਂ ਤੁਹਾਡਾ?
ਕਵਿਤਾ ਦੇਵੀ।
ਕਿਹੜਾ ਪਿੰਡ ਤੁਹਾਡਾ?
ਧੀਰੂਵਾਲ।
ਤੁਹਾਡਾ ਮੁੰਡਾ ਕਿੱਥੇ ਗਿਆ ਸੀ ਬਾਹਰ?
ਆਸਟ੍ਰੇਲੀਆ।
ਕੀ ਨਾਂ ਸੀ ਮੁੰਡੇ ਦਾ?
ਬਰਿੰਦਰ ਦਾਤਾ।
ਕੀ ਕਾਰਨ ਜੋ ਹਾਦਸਾ ਵਾਪਰਿਆ ਬਾਹਰ, ਡੈਥ ਹੋਈ ਮੁੰਡੇ ਦੀ?
ਹਾਏ ਭਾਜੀ, ਮੈਨੂੰ ਕੋਈ ਸਮਝ ਨਹੀਂ ਆਉਂਦੀ ਪਈ। ਭਾਜੀ, ਮੇਰੇ ਦਿਮਾਗ 'ਚ ਕੁਛ ਨਹੀਂ ਆਉਂਦਾ, ਮੇਰੇ ਬੱਚੇ ਨੂੰ ਕੀ ਹੋਇਆ? ਮੇਰਾ ਬੱਚਾ ਠੀਕ ਠਾਕ ਕਰੇ। ਹਾਏ, ਮੈਨੂੰ ਨਹੀਂ ਪਤਾ ਲੱਗਦਾ ਮੇਰੇ ਬੱਚੇ ਨੂੰ ਕੀ ਹੋਇਆ ਭਾਜੀ।
ਤੁਹਾਨੂੰ ਕਿਹਨੇ ਮੈਸੇਜ ਕੀਤਾ ਕਿ ਬੱਚੇ ਦਾ ਇਸੇ ਤਰੀਕੇ ਨਾਲ ਹਾਦਸਾ ਵਾਪਰਿਆ ਹੈ?
ਹਾਏ, ਮੈਨੂੰ ਵੈਸੇ ਮੇਰੀ ਤੇ ਭੈਣ ਨੇ ਆ ਕੇ ਮੈਨੂੰ ਦੱਸਿਆ, ਮੈਨੂੰ ਕੁਛ ਨਹੀਂ ਪਤਾ ਇਸ ਵੇਲੇ ਭਾਜੀ। ਮੇਰੇ ਰਿਸ਼ਤੇਦਾਰ ਮੇਰੇ ਤੋਂ ਆਏ, ਮੈਨੂੰ ਉਹਨਾਂ ਨੇ ਦੱਸਿਆ ਆ ਕੇ।
ਕਿੰਨਾ ਚਿਰ ਹੋ ਗਿਆ ਮੁੰਡੇ ਨੂੰ ਬਾਹਰ ਗਏ ਨੂੰ?
ਮੁੰਡੇ ਨੂੰ ਗਏ ਨੂੰ 6 ਸਾਲ ਹੋ ਗਏ ਹੈ। ਹਾਏ, ਸੱਤਵਾਂ ਲੱਗ ਗਿਆ ਹੈ।
ਤੁਹਾਡੀ ਕੀ ਅਪੀਲ ਹੈ ਸਰਕਾਰ ਅੱਗੇ?
ਮੇਰਾ ਬੱਚਾ ਮੈਂ ਵੇਖਣਾ ਚਾਹੁੰਦੀ ਹਾਂ, ਮੇਰਾ ਬੱਚਾ ਮੇਰੇ ਕੋਲ ਆਉਣਾ ਚਾਹੀਦਾ। ਮੇਰੀ ਬੇਟੀ, ਮੇਰਾ ਬੱਚਾ ਮੇਰੇ ਕੋਲ ਆਵੇ, ਮੈਂ ਆਪਣੇ ਬੱਚੇ ਨੂੰ ਵੇਖ ਆਪਣੇ ਗਲ ਨਾਲ ਲਾਵਾਂ। ਮੇਰੀ ਅਪੀਲ ਹੈ ਨਾ ਸਰਕਾਰ ਅੱਗੇ, ਮੇਰੀ ਸਭ ਨਾਲ ਅੱਗੇ ਹੱਥ ਜੋੜ ਕੇ ਬੇਨਤੀ ਹੈ ਸਭ ਅੱਗੇ, ਮੇਰਾ ਬੱਚਾ ਆਉਣਾ ਚਾਹੀਦਾ, ਮੇਰਾ ਬੱਚਾ ਮੇਰੇ ਕੋਲ ਆਵੇ।